ਵਿਚੋਲੇ ਨੂੰ ਕੀ ਪਤਾ, ਉਹ ਕਿਹੜਾ ਉਹਨਾਂ ਦੇ ਘਰ ਬੈਠਾ ਰਹਿੰਦਾ ਹੁੰਦਾ ਸੀ, ਉਹਦੇ ਹੁੰਦਿਆਂ ਨਾ ਬੋਲਦੀ ਹੋਊਗੀ। ਉੱਥੇ ਤਾਂ ਗੂੰਗੀ ਬਣ ਕੇ ਟਾਈਮ ਕੱਢ ਲਿਆ। ਬੜੇ ਭਲੇ ਮਾਨਸ ਵਾ, ਉਹਦੀ ਮਾਂ ਫੱਫੇ ਕੁੱਟਣੀ ਆ ਪੂਰੀ।
ਯਾਰ ਇਹਦੇ ਵਿੱਚ ਮਾਂ ਪਿਓ ਦਾ ਕੀ ਕਸੂਰ ਵਾ?
ਭਾਵੇਂ ਧੁੱਪ ਚੜੀ ਆ, ਕੰਮ ਤੇ ਕਰਨਾ ਹੀ ਪੈਣਾ ਵਾ। ਜੇ ਹੁਣ ਤੇਰੀ ਰੰਨ ਨੇ ਨੀ ਕਰਨਾ ਤੇ ਮੈਂ ਵੀ ਨਾ ਕਰਾਂ।
ਉਹ ਸੜਿਆਂ ਵਾਲੀ ਉਹਨੇ ਮੈਨੂੰ ਗੱਲ ਦੱਸਤੀ ਆ ਵੀ ਕੱਪੜੇ ਮੈਂ ਲਿਆਂਦੇ ਸੀ ਖੋਹ ਕੇ, ਤੇ ਹੋਰ ਕਿਹੜੀ ਗੱਲ ਕਹਿਤੀ? ਉਹ ਤੇ ਰੋਣੋਂ ਨਹੀਂ ਹਟਣ ਡਈ।
ਉਹਦਾ ਰੋਣ ਨੀ ਬੰਦ ਹੋਣਾ, ਉਹਦਾ ਰੋਣ ਨਾ ਨਾਲ ਹੀ ਵਿਆਹਿਆ ਗਿਆ ਸੀ ਜਿੱਦਣ ਸਾਡੇ ਘਰ ਆਈ ਸੀ।
ਓਏ ਉਹਨੂੰ ਤੇ ਮੈਂ ਵੀ ਗੁੱਸੇ ਹੋਇਆ ਵਾਂ।
ਮੰਮੀ ਜਿੱਦਣ ਦਾ ਸੈੱਟ ਗਵਾਚਾ ਵਾ ਨਾ, ਉਦਣ ਦੀ ਬਿਮਾਰ ਪਈ ਆ। ਮੈਨੂੰ ਤਾਂ ਲੱਗਦਾ ਵਾ।
ਮੇਰਾ ਤੇ ਇਰਾਦਾ ਵਾ ਮੈਂ ਵੀ ਸਿਰ ਬੰਨ ਕੇ ਬਹਿ ਜਾ ਫਿਰ, ਵੀ ਮੈਂ ਵੀ ਨੀ ਠੀਕ, ਪਰ ਜੇ ਮੈਂ ਪੈ ਗਈ ਨਾ ਸਿਰ ਬੰਨ ਕੇ।
ਵੀ ਹੁਣ ਕੀ ਕਰਾਂ? ਮੇਰਾ ਇਰਾਦਾ ਵਾ ਕਿਤੇ ਕੋਈ ਪ੍ਰਾਈਵੇਟ ਨੌਕਰੀ ਵੇਖ ਲੈਣਾ ਨਾਲ।
ਉਦਣ ਦੀ ਤੇ ਮੰਮੀ ਚੰਗੀ ਭਲੀ ਆ, ਅੱਜ ਮੰਮੀ ਨੂੰ ਕੀ ਹੋ ਗਿਆ ਵਾ? ਹੁਣ ਘਰ 'ਚ ਗੱਲ ਚੱਲਣ ਦੀ ਹੈ ਨਾ ਸੋਨੇ ਦੀ।
ਕੀ ਬਾਰ-ਬਾਰ ਇੱਕੋ ਗੱਲ ਕਰੀ ਜਾਂਦੀ ਆ? ਸੋਨਾ ਉੱਥੇ ਹੀ ਆ, ਸੋਨਾ ਉੱਥੇ। ਤੈਨੂੰ ਪਤਾ ਤੂੰ ਫੜਾ ਕੇ ਆਈ ਆ ਸੋਨਾ ਉੱਥੇ?
ਲੋਕੀ ਕਹਿੰਦੇ ਆ ਅਸੀਂ ਮੁੰਡੇ ਦਾ ਵਿਆਹ ਕੀਤਾ ਵਾ ਤੇ ਸੌਖੇ ਹੋ ਗਏ ਆ। ਮੈਂ ਤੇ ਜਿੱਦਣ ਦਾ ਮੁੰਡਾ ਵਿਆਹਿਆ ਨਾ, ਸਗੋਂ ਔਖੀ ਹੋ ਗਈ ਆ। ਅੱਗੇ ਤਾਂ ਕਿਸੇ ਭੈਣ ਭਰਾ ਕੋਲ ਚਲ ਜਾਈਦਾ ਸੀ, ਰਾਤ ਰਹਿ ਆਉਣਾ, ਦੁੱਖ ਸੁੱਖ ਕਰ ਆਉਣਾ। ਹੁਣ ਤੇ ਮੈਂ ਘਰੋਂ ਵੀ ਨੀ ਨਿਕਲਣ ਜੋਗੀ। ਜੇ ਮੈਂ ਚਲ ਗਈ ਤੇ ਮੇਰੇ ਨਿਆਣਿਆਂ ਨੂੰ ਤੇ ਇਹਨੇ ਖਲੋਣ ਨੀ ਗਾ ਦੇਣਾ। ਅਕਲ ਜੋਗਣ ਜਿੱਦਣ ਦੀ ਆਈ ਆ ਨਾ, ਕਿਤੇ ਘਰ ਵਿੱਚ ਸ਼ਾਂਤੀ ਭੰਗ ਕਰ ਛੱਡੀ ਇਹਨੇ ਤੇ। ਖਲੋਣ ਨੂੰ ਜੀ ਨੀ ਕਰਨ ਡਿਆ ਘਰ ਦੇ ਵਿੱਚ। ਕੀ ਕਰਾਂ ਹੁਣ? ਇੱਕ ਇਹ ਪਤਾ ਨੀ ਕਿੱਧਰ ਨੂੰ ਉੱਡ ਜਾਂਦੇ ਆ ਕਿਤੇ ਹੈ।
ਰਮਨ ਬੜੀ ਲਾਲ ਪੀਲੀ ਹੋਈ ਆ, ਕੀ ਗੱਲ ਵਾ?
ਗੱਲ ਕੀ ਹੋਣੀ ਆ, ਤੁਹਾਨੂੰ ਉਦੋਂ ਮੈਂ ਕਿਹਾ ਸੀ ਨਾ ਜਦੋਂ ਲਵਲੀ ਦਾ ਰਿਸ਼ਤਾ ਕਰਨ ਲੱਗੇ ਸੀ ਵੀ ਪੁੱਛ ਗਿੱਛ ਕਰ ਲੋ, ਤੁਸੀਂ ਕਹਿੰਦੇ ਸੀ ਵਿਚੋਲਾ ਕਹਿੰਦਾ ਕੁੜੀ ਬੜੀ ਚੰਗੀ ਆ, ਉਹਦੇ ਮੂੰਹ ਵਿੱਚ ਤੇ ਜ਼ਬਾਨ ਹੀ ਨਹੀਂ ਹੈਗੀ, ਭਲੀ ਮਾਨਸ ਵਾ ਕੁੜੀ।
ਆਹੋ।
ਉਹ ਕੁੜੀ ਤਾਂ ਇੰਨੀ ਤੇਜ਼ ਵਾ ਨਾ, ਕਿਤੇ ਗੱਲ ਨਹੀਂ ਕਰਨ ਵਾਲੀ। ਸਾਰੇ ਟੱਬਰ ਨੂੰ ਗਾੜੀ ਗਾੜੀ ਲਾਇਆ ਵਾ ਤੇ ਤੁਸੀਂ ਵਿਚੋਲੇ ਦੀਆਂ ਗੱਲਾਂ ਵਿੱਚ ਆ ਗਏ।
ਯਾਰ ਵਿਚੋਲਾ ਤੇ ਮੈਨੂੰ ਕਹਿੰਦਾ ਸੀ ਵੀ ਉਹਦੀ ਜ਼ਬਾਨ ਹੀ ਨਹੀਂ ਆ, ਉਹ ਤਾਂ ਬੋਲਦੀ ਨਹੀਂ ਆ। ਰਮਨ, ਵਿਚੋਲਾ ਕਹਿੰਦਾ ਮੈਂ ਉਹਨਾਂ ਦੇ ਘਰ ਆਉਂਦਾ ਜਾਂਦਾ ਰਹਿਣਾ ਵਾ, ਉਹਦੇ ਮੂੰਹ 'ਚ ਤਾਂ ਐਵੇਂ ਲੱਗਦਾ ਜਿੱਦਾਂ ਜ਼ਬਾਨ ਹੀ ਹੈ ਨਹੀਂ ਆ। ਕਦੀ ਮੈਂ ਕੁੰਦੀ ਬੋਲਦੀ ਨਹੀਂ ਵੇਖੀ ਅਜੇ ਤੱਕ, ਤੇ ਤੂੰ ਕਹਿਣ ਡਈ ਆ ਵੀ ਉਹ ਬੋਲਣ ਲੱਗੀ ਵਹਿੰਦੀ ਕੁੱਖ ਨਹੀਂ ਆ।
ਵਿਚੋਲੇ ਨੂੰ ਕੀ ਪਤਾ, ਉਹ ਕਿਹੜਾ ਉਹਨਾਂ ਦੇ ਘਰ ਬੈਠਾ ਰਹਿੰਦਾ ਹੁੰਦਾ ਸੀ, ਉਹਦੇ ਹੁੰਦਿਆਂ ਨਾ ਬੋਲਦੀ ਹੋਊਗੀ। ਉੱਥੇ ਤਾਂ ਗੂੰਗੀ ਬਣ ਕੇ ਟਾਈਮ ਕੱਢ ਲਿਆ, ਉੱਥੇ ਦੀਆਂ ਕਸਰਾਂ ਇੱਥੇ ਆਣ ਕੇ ਜੋ ਕੱਢਣ ਡਈ ਆ। ਸੱਸ ਨੂੰ ਵੀ ਗਾੜੀ ਲਾਇਆ ਵਾ, ਨਨਾਣ ਨੂੰ ਵੀ ਗਾੜੀ ਲਾਇਆ ਵਾ। ਕਿਤੇ ਏਡੀ ਇਹਦੀ ਜ਼ਬਾਨ ਵਾ ਨਾ, ਤੁਹਾਨੂੰ ਇਹਦੀਆਂ ਕੀ ਕਰਤੂਤਾਂ ਦੱਸਾਂ। ਕਰਨ ਕਿਤੇ ਪਾਉਣ ਲੱਗਾ ਸੀ ਪਜਾਮਾ, ਇਹਨੇ ਉਹਦੇ ਹੱਥੋਂ ਕੱਪੜੇ ਖੋਲੇ ਆ। ਮੈਨੂੰ ਇਹ ਤੇ ਬਹੁਤ ਗੁੱਸਾ ਜੇ, ਕੱਲ ਨੂੰ ਨਾ ਕਿਉਂ ਵੀ ਰਮਨ ਤੇਰੀ ਗਲਤੀ ਆ, ਮੇਰੀ ਗਲਤੀ ਕੋਈ ਨਹੀਂ ਜੇ। ਇਹ ਭਰਾਵਾਂ ਭਰਾਵਾਂ ਵਿੱਚ ਫੁੱਟ ਪਾਉਂਦੀ ਜੇ, ਉਹ ਮੈਂ ਪੈਣ ਨਹੀਂ ਦੇਣੀ ਜਿੰਨਾ ਚਿਰ ਮੈਂ ਜਿੰਨੀ ਆ। ਜੇ ਨਹੀਂ ਇਹਦੇ ਕੋਲ ਨਿਭਦੀ ਤਾਂ ਪੇਕੇ ਚੱਲ ਜੇ।
ਰਮਨ, ਏਦਾਂ ਦੀ ਤੇ ਗੱਲ ਅਜੇ ਤੱਕ ਹੋਈ ਨਹੀਂ ਆ।
ਵੀ ਇੱਕ ਦੂਜੇ ਦਾ ਕੱਪੜਾ ਮੈਂ ਨਹੀਂ ਪਾਉਣਾ ਤੇ ਮੈਂ ਨਹੀਂ ਪਾਉਣ ਦੇਣਾ। ਇਹ ਕਿੱਦਾਂ ਦੀ ਗੱਲ ਤੂੰ ਦੱਸਣ ਡਈ ਆ ਯਾਰ?
ਮੇਰੇ ਹੁੰਦਿਆਂ ਗੱਲ ਨਹੀਂ ਸੀ ਹੋਈ।
ਹਾਂ।
ਹੁਣ ਜਦੋਂ ਦੀ ਇਹ ਆਈ ਆ ਨਾ, ਪਹਿਲਾਂ ਤੇ ਨਾ ਓਦਾਂ ਲੁਕਾ ਛੱਡਦੀ ਹੁੰਦੀ ਸੀ ਕੱਪੜੇ, ਜੇ ਪਜਾਮਾ ਹੋਣਾ ਤੇ ਜੋੜ ਕੇ ਆਪਣੇ ਅੰਦਰ ਰੱਖ ਲੈਣਾ, ਤੇ ਕਰਨ ਵਿਚਾਰੇ ਨੇ ਜਾਣਾ ਨਾ ਉਹਨਾਂ ਦੇ ਅੰਦਰ, ਤੇ ਕਰਨ ਨੇ ਅੱਜ ਕਿਤੇ ਪ੍ਰੋਗਰਾਮ ਤੇ ਜਾਣਾ ਸੀਗਾ ਤੇ ਸੂਟ ਕੱਢ ਕੇ ਲਿਆਇਆ, ਇਹਨੇ ਉਹਦੇ ਹੱਥੋਂ ਖੋਹ ਲਿਆ।
ਅੱਛਾ।
ਇਹ ਨਾ ਕਰਨ ਉਹਨੇ ਕਿਤੇ ਜਾਣਾ ਆਉਣਾ ਹੁੰਦਾ ਵਾ, ਫੇਰ ਪਾਉਣਾ ਹੁੰਦਾ ਵਾ, ਆਪਣੇ ਕੱਪੜੇ ਕੱਢ ਕੇ ਪਾ। ਆਪਣਿਆਂ ਵਾਲੀ ਕਿਹੜੀ ਗੱਲ ਆ? ਚੜ੍ਹਦੀਆਂ ਗਰਮੀਆਂ ਦੋਵਾਂ ਨੂੰ ਇਕੱਠੇ ਕੱਪੜੇ ਲਿਆ ਕੇ ਦਿੱਤੇ ਆ। ਜਾਂ ਤੇ ਤੁਸੀਂ ਲਵਲੀ ਨੂੰ ਪੰਜਾਬੀ ਚ ਸਮਝਾ ਦਿਓ, ਨਹੀਂ ਤੇ ਫਿਰ ਮੈਨੂੰ ਸਮਝਾਉਣਾ ਪੈਣਾ ਜੇ।
ਉਹ ਮੈਂ ਉਹਨੂੰ ਕੀ ਸਮਝਾਵਾਂ ਦੱਸ? ਕੀ ਕਵਾਂ ਵੀ ਆਪਣੇ ਕੱਪੜੇ ਕੋਈ ਵੱਖਰੇ ਰੱਖ ਲਾ ਜਾਂ ਕਿੱਦਾਂ ਕਰ ਲਾ, ਕੀ ਕਵਾਂ ਉਹਨੂੰ ਮੈਂ?
ਤੁਸੀਂ ਨਾ ਸਮਝਾਇਓ, ਫਿਰ ਮੈਂ ਆਪਣੇ ਤਰੀਕੇ ਨਾਲ ਸਮਝਾਉਂਦੀ ਆ। ਵੇਖੀ ਸਹੀ, ਕੰਨ 'ਚ ਪਾਈ ਨਾ ਦੁਖੂਗੀ ਜਿਹੜੀ ਆਪੇ ਇਹਨੇ ਚੁੱਕੀ ਐ ਇੱਥੇ।
ਚੱਲ ਕੋਈ ਨਹੀਂ, ਕਰ ਲੈਨੇ ਆ ਗੱਲ ਇਹਦੇ ਨਾਲ ਵੀ।
ਗੱਲ ਕਾਹਦੀ ਕਰਨੀ ਆ? ਮੈਂ ਤੇ ਕਿਹਾ ਸੀਗਾ ਚੱਲ ਕੋਈ ਨੀ ਕੁੜੀ ਚੰਗੀ ਆ ਤੇ ਭਲਾ ਮਾਨਸ ਟੱਬਰ ਵਾ, ਮੈਨੂੰ ਕੀ ਪਤਾ ਵਾ ਪਿੱਛੋਂ ਵੀ ਮੈਨੂੰ ਲੱਗਦਾ ਇਹੋ ਹੀ ਚੁੱਕਣਾ ਵਾ।
ਉਹ ਨਹੀਂ, ਪਿੱਛੇ ਇਹਦੇ ਵਿਚਾਰੇ ਭਲੇ ਮਾ-
ਬੜੇ ਭਲੇ ਮਾਨਸ ਵਾ, ਉਹਦੀ ਮਾਂ ਫੱਫੇ ਕੁੱਟਣੀ ਆ ਪੂਰੀ।
ਯਾਰ ਇਹਦੇ ਵਿੱਚ ਮਾਂ ਪਿਓ ਦਾ ਕੀ ਕਸੂਰ ਵਾ? ਜ਼ਬਾਨ ਤੇ ਇਹਦੀ ਬੜੀ ਆ। ਉਹ ਇਹ ਥੋੜਾ ਕਹਿੰਦੇ ਸੀ ਵੀ ਸਹੁਰੇ ਘਰ ਜਾ ਕੇ ਤੇ ਇਦਾਂ ਬੋਲੀ ਉੱਚੀ ਉੱਚੀ ਤੇ ਇਦਾਂ ਕੰਮ ਕਰੀ। ਚੱਲ ਹੁਣ ਕਰਦਾ ਵਾਂ ਗੱਲ ਵੀ ਲੀੜੇ ਕੱਪੜਿਆਂ ਤਾਂ ਨਾ ਪੁੱਤ ਲੜਿਆ ਕਰੋ, ਮੈਂ ਤੁਹਾਨੂੰ ਹੋਰ ਲਿਆ ਦਿੰਦਾ ਵਾਂ।
ਨੌ ਤੇ ਲਿਆਈ ਦੀ ਵੀ ਕੰਮ ਕਰੇ ਨਾ, ਪਤਾ ਹੀ ਨਹੀਂ ਕਿਤੇ ਵੀ ਘਰ ਵਾ ਸਾਡਾ, ਪ੍ਰਾਹੁਣਿਆਂ ਵਾਂਗੂ ਆਈ ਆ, ਜਿੱਦਾਂ ਅੱਜ ਆਈ ਆ ਤੇ ਭਾ ਕੇ ਚੱਲ ਜਾਣਾ ਵਾ। ਲੋਕੀ ਕਿਤੇ ਸੂਈਆਂ ਦੇ ਫਾਲ ਬਣਾਉਂਦੇ ਆ ਤੇ ਇਹਨੂੰ ਕਿਤੇ ਮਾਸਾ ਜਿੰਨੀ ਨੀ ਅਕਲ ਮੌਤ ਹੈਗੀ।
ਉਹ ਮਾਤਾ ਧੁੱਪੇ ਡਈ ਆ, ਕੋਈ ਗੱਲ ਨਹੀਂ, ਬਾਅਦ ਚ ਮਾਰ ਲਈ ਆ।
ਤੇ ਮਾਤਾ ਨੇ ਤਾਂ ਡਹਿਣਾ ਹੀ ਆ, ਭਾਵੇਂ ਧੁੱਪ ਚੜੀ ਆ, ਕੰਮ ਤੇ ਕਰਨਾ ਹੀ ਪੈਣਾ ਵਾ। ਜੇ ਹੁਣ ਤੇਰੀ ਰੰਨ ਨੇ ਨੀ ਕਰਨਾ ਤੇ ਮੈਂ ਵੀ ਨਾ ਕਰਾਂ।
ਉਹ ਸਵੇਰੇ ਤੇ ਮਾਤਾ ਉਹਨਾਂ ਨੇ ਮਾਰਿਆ ਸੀ, ਉਹ ਮਾੜਾ ਮੋਟਾ ਤੇ ਖਲਾਰਾ ਪੈ ਹੀ ਜਾਂਦਾ ਵਾ। ਜੇ ਉਹਨੇ ਮਾਰਿਆ ਸੀ ਤੇ ਹੁਣ ਕੁੜੀ ਨੂੰ ਕਹਿ ਦਿੰਦੀ ਤੂੰ, ਆਪੇ ਉਹ ਮਾਰ ਦਿੰਦੀ।
ਤੇ ਜੇ ਚੱਜ ਨਾਲ ਮਾਰਿਆ ਹੋਵੇ ਨਾ ਤੇ ਦੋਹਰੀ ਵਾਰ ਮਾਰਨ ਦੀ ਲੋੜ ਹੀ ਨਹੀਂ ਪੈਂਦੀ।
ਤੇ ਚੱਜ ਨਾਲ ਫਿਰ ਕੁੜੀ ਕੋ ਮਰਾ ਲਿਆ ਕਰ। ਜੇ ਨੋਵਾਂ ਕੰਮ ਕਰਦੀਆਂ ਵਾ ਨਾ ਤੇ ਉਹਨਾਂ ਨੂੰ ਕਰਨ ਦਈਦਾ ਹੋਈਦਾ ਵਾ।
ਬਹੁਤ ਕੰਮ ਕਰਨ ਡਈ ਆ, ਕੰਮ ਨੂੰ ਤਾਂ ਇਹਨੇ ਲੱਛ ਲਾਈ ਆ।
ਆਹ
ਵੇਖ ਕਿੱਦਾਂ ਕੰਧਾਂ ਤੇ ਛਾਟ ਪਾਏ ਉਹਨੇ ਸੀ ਸੀ ਕੇ।
ਚੱਲ ਹਾਂ ਗੱਲਾਂ ਛੱਡੋ ਹਾਂ ਤੁਸੀਂ, ਤੇ ਉਹ ਰੋਣ ਡਈ ਅੰਦਰ, ਕੀ ਕਿਹਾ ਉਹਨੇ?
ਹਾਂ ਦੱਸ ਕੀ ਕਿਹਾ ਉਹਨੂੰ ਮੈਂ?
ਕੱਪੜਿਆਂ ਵਾਲੀ ਉਹਨੇ ਮੈਨੂੰ ਗੱਲ ਦੱਸਤੀ ਆ ਵੀ ਕੱਪੜੇ ਮੈਂ ਲਿਆਂਦੇ ਸੀ ਖੋਹ ਕੇ, ਤੇ ਹੋਰ ਕਿਹੜੀ ਗੱਲ ਕਹਿਤੀ? ਉਹ ਤੇ ਰੋਣੋਂ ਨਹੀਂ ਹਟਣ ਡਈ।
ਫੇਰ ਤੂੰ ਪੁੱਛਣਾ ਸੀ ਉਹਨੂੰ ਵੀ ਕੱਪੜੇ ਖੋ ਕੇ ਲਿਆਂਦੇ ਤੇ ਸੋਹਣੀ ਕਰਤੂਤ ਕੀਤੀ। ਤੂੰ ਮੂੰਹ ਚੁੱਕਿਆ ਤੇ ਮਾਂ ਵੱਲ ਆ ਗਿਆ ਲੜਨ, ਕੰਨ ਭਰਤੇ ਤੇਰੇ। ਰੋਣ ਡਈ ਆ ਉਹ ਵੀ, ਉਹਦਾ ਰੋਣ ਨੀ ਬੰਦ ਹੋਣਾ, ਉਹਦਾ ਰੋਣ ਨਾ ਨਾਲ ਹੀ ਵਿਆਹਿਆ ਗਿਆ ਜਿੱਦਣ ਸਾਡੇ ਘਰ ਆਈ ਸੀ।
ਓਏ ਉਹਨੂੰ ਤੇ ਮੈਂ ਵੀ ਗੁੱਸੇ ਹੋਇਆ ਵਾਂ ਤੇ ਕਿਉਂ ਤੂੰ ਕੱਪੜੇ ਲਿਆਂਦੇ ਖੋਹ ਕੇ? ਹੋਰ ਵੀ ਤੁਸੀਂ ਬੁਰਾ ਭਲਾ ਕਿਹਾ ਹੋਣਾ, ਤਾਂ ਹੀ ਤੇ ਡਈ ਆ ਰੋਣ।
ਕੱਪੜੇ ਦੋਹਰੇ ਲੈ ਕੇ ਆਈ ਸੀ, ਪਿਆਲਾ ਪਾਲਾ ਤੇ ਚਲ ਜਾ। ਜਦੋਂ ਟਾਈਮ ਹੀ ਲੰਘ ਗਿਆ ਫਿਰ ਉਹਨੇ ਕਿੱਥੇ ਜਾਣਾ ਸੀਗਾ? ਉਹਨੂੰ ਕਿਹਾ ਇੱਥੇ ਨਾ ਰੋਵੇ।
ਤੇ ਉਹਨੂੰ ਵੀ ਕਹਿ ਹਾਂ ਵੀ ਆਪਣੇ ਕੱਪੜੇ ਪਾਇਆ ਕਰ, ਮੈਂ ਵੀ ਕਿਸੇ ਬੰਨੇ ਜਾਣਾ ਹੁੰਦਾ ਕਿ ਨਹੀਂ ਜਾਣਾ ਹੁੰਦਾ?
ਅੱਛਾ ਹੁਣ ਆਹ ਗੱਲ ਵਾ, ਘਰ ਦੀ ਦੇ ਮਗਰ ਲੱਗ ਗਿਆ ਵਾ ਤੂੰ ਵੀ ਉਹ ਆਪਣੇ ਕੱਪੜੇ ਪਾਇਆ ਕਰੇ। ਨਾ ਆਪਣੇ ਕੱਪੜੇ ਵਾਲੀ ਕਿਹੜੀ ਗੱਲ ਵਾ? ਤੂੰ ਤਾਂ ਕਦੀ ਇਹ ਗੱਲ ਕੀਤੀ ਨੀ ਸੀ। ਜਿੱਦਾਂ ਉਹ ਤੈਨੂੰ ਸਿਖਾਲੀ ਜਾਂਦੀ ਆ ਨਾ, ਉਹਦਾ ਤੂੰ ਤੋਤੇ ਵਾਂਗੂ ਬੋਲੀ ਜਾਂਦਾ।
ਉਹ ਮਾਤਾ ਹਰ ਗੱਲ ਜਿਹੜੀ ਆ ਨਾ ਉੱਤੇ ਨਾ ਲੈ ਜਾਇਆ ਕਰ।
ਕਰਾਉਣ ਹੀ ਉਹ ਡਈ ਆ, ਤੂੰ ਤਾਂ ਝਿੱਡੂ ਬਣਿਆ ਵਾ।
ਆਹ ਕਰਾਉਣ ਉਹ ਹੀ ਡਈ ਆ।
ਕਦੀ ਮਾਂ ਦੁਆਲੇ ਹੋ ਗਿਆ, ਕਦੀ ਭੈਣ ਦੁਆਲੇ ਹੋ ਗਿਆ।
ਹੁਣ ਤੂੰ ਉੱਥੋਂ ਤੱਕ ਮਾਂਜਾ ਮਾਰ ਲੈਣਾ ਵਾ ਤੇ ਮੁੜ ਕੇ ਕੁੜੀ ਨੂੰ ਦੱਸ ਦੇਣਾ ਵਾ ਤੇ ਕੁੜੀ ਨੇ ਉਹਦੇ ਦੁਆਲੇ ਹੋ ਜਾਣਾ ਵਾ।
ਵੇ ਚੱਲ ਚੱਲ, ਆਉਣ ਨੀ ਡਿਆ ਤੇ ਇੱਥੇ ਗੰਦ ਪਾ ਲਓ ਫਿਰ।
ਦੁਪਹਿਰੇ ਕਿਹੜਾ ਆਉਣ ਡਿਆ ਭਲਾ ਘਰ 'ਚ ਕੋਈ? ਸਾਰੇ ਥਾਂ ਥਾਂ ਹੀ ਸੁੱਤੇ ਆ ਤੇ ਤੁਹਾਨੂੰ ਮਾਰਦੀ ਪਈ ਆ।
ਸੁੱਤੇ ਰਹਿਣ, ਇਹਨਾਂ ਨੂੰ ਨੀਂਦ ਜ਼ਿਆਦੀ ਆਉਂਦੀ ਆ। ਕੰਮ ਕਰਨ ਨੂੰ ਤਾਂ ਉਹੀ ਜੀ ਨੀ ਕਰਦਾ। ਤੂੰ ਭੱਜ ਕੇ ਝੱਟ ਮੇਰੇ ਵੱਲ ਆ ਜਾਣਾ ਵਾ ਵੀ ਮਾਂ ਨਾਲ ਗੱਲਾਂ ਕਰਦਾ ਵਾ। ਮਾਂ ਦੇ ਦੁਆਲੇ ਚੜਿਆ ਰਿਹਾ ਕਰ ਚੰਗਾ, ਉਹਨੂੰ ਨਾ ਕੋਈ ਕਮੀ।
ਮਾਤਾ ਘਰ 'ਚ ਕੋਈ ਵੀ ਗੱਲ ਹੁੰਦੀ ਹੁੰਦੀ ਆ ਨਾ, ਪਹਿਲਾਂ ਤੂੰ ਮੈਨੂੰ ਦੱਸਿਆ ਕਰ। ਇਹ ਨਹੀਂ ਵੀ ਮੈਂ ਬੰਬੀ ਤੇ ਗਿਆ ਹੋਵਾਂ ਤੇ ਮਗਰੋਂ ਤੁਸੀਂ ਉਹਦੇ ਦੁਆਲੇ ਹੋ ਜਾਂਦੇ ਜੇ। ਉਹਨੇ ਤੇ ਫਿਰ ਗੱਲਾਂ ਦੋ ਨਾਲ ਲਾ ਕੇ ਦੱਸਣੀਆਂ ਹੀ ਆ। ਮੈਨੂੰ ਵੀ ਸੱਚਾਈ ਦਾ ਪਤਾ ਹੋਏ ਵੀ ਆਹ ਗੱਲ ਹੋਈ ਆ ਘਰ 'ਚ।
ਜੇ ਤੂੰ ਉਹਨੂੰ ਕੁਝ ਕਹਿਣ ਜੋਗਾ ਹੋਵੇ ਨਾ ਤੇ ਮੈਨੂੰ ਸਿਰ ਖਪਾਈ ਕਰਨ ਦੀ ਲੋੜ ਹੀ ਨਾ ਪਵੇ। ਤੂੰ ਤੇ ਝਿੱਡੂ ਬਣਿਆ ਵਾ, ਜਿੱਦਾਂ ਉਹ ਕਹਿੰਦੀ ਆ ਓਦਾਂ ਕਰੀ ਜਾਨਾ ਵਾ। ਜਾ ਜਾ ਕੇ ਕੰਮ ਕਰ ਆਪਣਾ।
ਉਹ ਮਾਤਾ ਨਹੁੰ ਨੂੰ ਨਾ ਨਹੁੰ ਦੇ ਬਰਾਬਰ ਰੱਖਿਆ ਕਰ ਤੇ ਕੁੜੀ ਨੂੰ ਕੁੜੀ ਦੇ।
ਰੱਖਿਆ ਹੀ ਆ, ਨਹੁੰ ਵੀ ਨਾ ਰਵੇ ਨਹੁੰ ਵਾਂਗੂ ਹੀ।
ਆਹੋ, ਹੁਣ ਮੈਂ ਸ਼ਹਿਰ ਨੂੰ ਚੱਲਿਆ ਵਾਂ, ਫੇਰ ਨਾ ਉਹਦੇ ਦੁਆਲੇ ਹੋ ਜੀ ਜਾ ਕੇ।
ਸ਼ਹਿਰ ਨੂੰ ਚੱਲਿਆ ਵਾ।
ਆਹ।
ਆਹੋ ਦੱਸਤਾ ਹੋਣਾ ਤੈਨੂੰ ਵੀ ਆ ਆ ਲੈ ਆਵੀਂ ਮੇਰੇ ਵਾਸਤੇ, ਆ ਮੇਰਾ ਸਮਾਨ ਮੁੱਕਾ ਵਾ। ਤੂੰ ਮੂੰਹ ਚੁੱਕਿਆ ਤੇ ਤੁਰ ਪਿਆ, ਨਾ ਕਿਸੇ ਮੁੰਡੇ ਦਾ ਲਾਤਾ। ਪੈਸਾ ਧੇਲਾ ਤੁਹਾਡੇ ਕੋਲ ਵਾ, ਤੁਹਾਨੂੰ ਮਾਂ ਪਿਓ ਨੂੰ ਪੁੱਛਣ ਦੀ ਕੀ ਲੋੜ ਵਾ ਵੀ ਮਾਂ ਪਿਓ ਨੂੰ ਪੁੱਛ ਕੇ ਜਾਣਾ ਵਾ। ਸੰਦੀਪ ਪੜ੍ਹਨ ਡਈ ਆ?
ਆ ਜਾ ਮੰਮੀ।
ਆਉਣਾ ਆਣਾ ਕੀ ਆ, ਲਵਲੀ ਆਇਆ ਸੀ ਮੇਰੇ ਵੱਲ।
ਕੀ ਕਹਿੰਦਾ ਮੰਮੀ?
ਸੰਦੀਪ ਪੁੱਤ ਨੇ ਕਹਿਣਾ ਕੀ ਸੀ, ਕਹਿਣ ਡਿਆ ਸੀ ਰੁਪਿੰਦਰ ਦੀ ਮੰਮੀ ਨੀ ਗੀ ਠੀਕ, ਤੇ ਰੁਪਿੰਦਰ ਕਹਿੰਦੀ ਆ ਪਤਾ ਲੈ ਆਈਏ ਜਾ ਕੇ। ਮੈਨੂੰ ਕੋਈ ਸਮਝ ਜੀ ਨਹੀਂ ਆਉਣ ਡਈ, ਪਹਿਲਾਂ ਮੰਮੀ ਠੀਕ ਠਾਕ ਸੀ, ਨਵੀਂ ਨਰੋਈ ਸੀ, ਮੰਮੀ ਨੇ ਹੁਣ ਹੀ ਬਿਮਾਰ ਹੋਣਾ ਸੀ।
ਮੰਮੀ ਜਿੱਦਣ ਦਾ ਸੈੱਟ ਗਵਾਚਾ ਵਾ ਨਾ, ਉਦਣ ਦੀ ਬਿਮਾਰ ਪਈ ਆ। ਮੈਨੂੰ ਤਾਂ ਲੱਗਦਾ ਵਾ ਦਾਲ 'ਚ ਕੁਝ ਕਾਲਾ ਵਾ।
ਪੂਰੀ ਦਾਲ ਹੀ ਕਾਲੀ ਲੱਗਦੀ ਮੈਨੂੰ ਤੇ। ਇਹਨਾਂ ਦੇ ਮਨ ਵਿੱਚ ਕੁਛ ਨਾ ਕੁਛ ਤੇ ਚੱਲਣ ਡਿਆ ਵਾ, ਜਿਹੜੀ ਨਾ ਬਹਾਨੇ ਮਾਰਨ ਡਈ ਆ ਵੀ ਮੈਂ ਪਿੰਡੋਂ ਹੋਵਾਂ।
ਮੰਮੀ ਇਹਨੇ ਇਸੇ ਕਰਕੇ ਜਾਣਾ ਵਾ, ਸੋਨਾ ਉੱਥੇ ਪਹੁੰਚਾਇਆ ਹੋਣਾ ਵਾ, ਕਹਿੰਦੀ ਹੋਣੀ ਆ ਬਹਾਨੇ ਨਾਲ ਲੈ ਆਉਣੀ ਉੱਥੋਂ।
ਮੇਰਾ ਤੇ ਇਰਾਦਾ ਵਾ ਮੈਂ ਵੀ ਸਿਰ ਬੰਨ ਕੇ ਬਹਿ ਜਾ ਫਿਰ ਵੀ ਮੈਂ ਵੀ ਨਹੀਂ ਠੀਕ, ਪਰ ਜੇ ਮੈਂ ਪੈ ਗਈ ਨਾ ਸਿਰ ਬੰਨ ਕੇ, ਕਹਿਣਾ ਵਾ ਸੰਦੀਪ ਨੇ ਕੰਮ ਕਰ ਹੀ ਲੈਣਾ ਵਾ, ਉਹਨੇ ਘੱਟ ਬੋਲਣਾ ਵਾ ਤੇ ਮੇਰੇ ਪੁੱਤ ਨੇ ਜ਼ਿਆਦਾ ਬੋਲਣਾ ਵਾ। ਉਹ ਕਹਿੰਦੇ ਹੁੰਦੇ ਆ ਨਾ, ਛੱਜ ਨਾ ਬੋਲੇ ਛਾਨਣੀ ਬੋਲੇ, ਉਹਨੇ ਕਰਨੇ ਸਵਾਲ ਜਵਾਬ ਤੇ ਆਪੇ ਸੰਦੀਪ ਕੰਮ ਕਰ ਲੂਗੀ। ਪਰ ਮੈਨੂੰ ਲੱਗਦਾ ਕੁਛ ਨਾ ਕੁਛ ਚੱਕਰ ਚਲਾਉਣਾ ਹੀ ਪੈਣਾ।
ਤੁਸੀਂ ਮੰਮੀ ਬਹਾਨੇ ਲਾਉਣੇ ਕਿਉਂ ਆ? ਤੁਸੀਂ ਇਦਾਂ ਕਰੋ, ਜਾਣ ਦਿਓ ਇਹਨੂੰ, ਵੇਖ ਲੈਨੇ ਆ ਭਲਾ ਸੋਨਾ ਉੱਥੋਂ ਲਿਆਉਂਦੀ ਆ ਕਿ ਜਾਂ ਇੱਥੋਂ ਕੱਢਦੀ ਆ। ਖੜਿਆ ਤੇ ਮਾਂ ਕੋਲ ਹੀ ਆ।
ਸੰਦੀਪ ਜਦੋਂ ਇੱਥੋਂ ਲੱਭਾ ਨਹੀਂ ਫਿਰ ਪੇਕੇ ਜਾਣਾ ਵਾ ਤੇ ਪੇਕਿਆਂ ਤੋਂ ਹੀ ਲੈ ਕੇ ਆਉਣਾ ਵਾ। ਚਲਾ ਕੇ ਵੇਖ ਲੈ ਕਿੱਡੀ ਆ, ਉਹਨੂੰ ਭੜਕਾ ਕੇ ਝੱਟ ਮੇਰੇ ਵੱਲ ਕਰ ਦਿੰਦੀ ਆ, ਮੰਮੀ ਨੇ ਮੈਨੂੰ ਏਦਾਂ ਕਿਹਾ, ਮੰਮੀ ਨੇ ਮੈਨੂੰ ਏਦਾਂ ਕਿਹਾ, ਤੇ ਜੋ ਕੁਝ ਆਪ ਕਰਦੀ ਆ ਉਹ ਕਿਉਂ ਉਹਨਾਂ ਨੂੰ ਖਸਮ ਨੂੰ ਦੱਸਦੀ ਵੀ ਮੈਂ ਵੀ ਆ ਕਰਦੀ ਆ।
ਉਹ ਥੋੜੀ ਉਹ ਥੋੜੀ ਦੱਸਣਾ ਉਹਨੇ ਕਿ ਮੈਂ ਵੀ ਆਹ ਕੰਮ ਕਰਦੀ ਆ। ਮੰਮੀ ਜਦੋਂ ਦੀ ਵਿਆਹੀ ਆ, ਉਹਨੇ ਕਦੀ ਆਪਣੀ ਗਲਤੀ ਮੰਨੀ ਆ? ਹਰ ਇੱਕ ਕਸੂਰ ਮੇਰਾ ਕੱਢਦੀ ਆ ਜਾਂ ਤੁਹਾਡਾ ਕੱਢਦੀ ਆ। ਲਵਲੀ ਦੇ ਕੰਨ ਭਰ ਦਿੰਦੀ ਉਸੇ ਵੇਲੇ, ਮੰਮੀ ਨੇ ਮੈਨੂੰ ਏਦਾਂ ਕਿਹਾ ਵਾ, ਸੰਦੀਪ ਨੇ ਮੈਨੂੰ ਏਦਾਂ ਕਿਹਾ ਵਾ।
ਤੂੰ ਕਿਸੇ ਗੱਲ ਦਾ ਫਿਕਰ ਨਾ ਕਰ, ਤੇਰੇ ਪਿਓ ਨਾਲ ਸਲਾਹ ਕਰਨੀ ਆ ਵੀ ਇਹਨੇ ਜਾਣਾ ਵਾ ਤੇ ਇਸ ਕੰਮ ਜਾਣਾ ਵਾ। ਹੁਣ ਤੁਸੀਂ ਦੱਸੋ ਵੀ ਇਹਨੂੰ ਜਾਣ ਦਵਾਂ ਕਿ ਨਾ ਜਾਣ ਦਵਾਂ?
ਕੋਈ ਗੱਲ ਨਹੀਂ, ਡੈਡੀ ਨਾਲ ਕਰ ਲਓ ਸਲਾਹ, ਕੀ ਕਹਿੰਦੇ ਆ।
ਚੱਲ ਡੈਡੀ ਨੂੰ ਹੀ ਪੁੱਛਦੀ ਆ, ਫੇਰ ਹੀ ਇਹਨੂੰ ਜਵਾਬ ਦਊਂਗੀ ਵੀ ਜਾਣਾ ਕਿ ਨਹੀਂ ਜਾਣਾ, ਨਹੀਂ ਤਾਂ ਕੋਈ ਕੰਮ ਬਣਾ ਕੇ ਦੱਸ ਦਾਂਗੇ ਵੀ ਅੱਜ ਕੰਮ ਵਾ।
ਆਹੋ ਏਦਾਂ ਹੀ ਕਰ ਲਓ ਤੁਸੀਂ। ਚਲਾਕ ਵੇਖ ਲਓ ਕਿੱਡੀ ਆ, ਕਿੱਡੀ ਛੇਤੀ ਬਹਾਨਾ ਲਾਤਾ ਵਾ ਮੰਮੀ ਨੀ ਠੀਕ। ਉਦੋਂ ਦੀ ਮੰਮੀ ਠੀਕ ਸੀ ਤੇ ਹੁਣ ਮੰਮੀ ਬਿਮਾਰ ਹੋ ਗਈ ਆ। ਮੈਨੂੰ ਸਭ ਚਲਾਕੀਆਂ ਦਾ ਪਤਾ ਵਾ, ਜੋ ਜੋ ਤੂੰ ਕਰਦੀ ਫਿਰਦੀ ਆ।
ਸਾਡਾ ਗਰੀਬਾਂ ਦਾ ਵੀ ਨਾ ਕੋਈ ਹਾਲ ਨਹੀਂ ਆ। ਡੈਡੀ ਦੇ ਮਰਨ ਤੋਂ ਬਾਅਦ ਨਾ ਮੈਂ ਪੈਲੀ ਵੀ ਠੇਕੇ ਤੇ ਲੈ ਕੇ ਵੇਖ ਲਈ ਆ, ਸਭ ਕੁਝ ਕੀਤਾ ਵਾ, ਕੀ ਨਹੀਂ ਕਰਦਾ ਰਿਹਾ, ਇੰਨੀ ਮਿਹਨਤ ਕੀਤੀ ਆ, ਪਰ ਖੂਹ ਦੀ ਮਿੱਟੀ ਨਾ ਖੂਹ ਨੂੰ ਲੱਗੀ ਜਾਣ ਡਈ ਆ। ਹੁਣ ਡੰਗਰ ਦਾ ਵੇਖੀਏ, ਜਿੰਨੇ ਦਾ ਦੁੱਧ ਵੇਚੀਦਾ ਵਾ ਉਹਨੇ ਦਾ ਵੰਡ ਆ ਜਾਂਦਾ ਵਾ। ਸਮਝ ਨਹੀਂ ਆਉਂਦੀ ਵੀ ਹੁਣ ਕੀ ਕਰਾਂ। ਮੇਰਾ ਇਰਾਦਾ ਵਾ ਕਿਤੇ ਕੋਈ ਪ੍ਰਾਈਵੇਟ ਨੌਕਰੀ ਵੇਖ ਲੈਣਾ, ਨਾਲ ਪੱਠੇ ਪੁੱਠੇ ਪਾ ਕੇ ਚੱਲ ਜਿਆ ਕਰਾਂਗੇ। ਬਾਕੀ ਇਹ ਆ ਕਿ ਡੰਗਰ ਡੁੰਗਰ ਬੰਨਣੇ ਹੁੰਦੇ ਆ, ਉਹ ਸ਼ਾਮ ਨੂੰ ਮੰਮੀ ਨੇ ਬੰਦ ਨਹੀਂ ਕਰਨੇ। ਇਦਾਂ ਹੀ ਕਰਨਾ ਪੈਣਾ ਵਾ, ਉਦਾਂ ਘਰ ਦਾ ਗੁਜ਼ਾਰਾ ਨਹੀਂ ਹੈ ਚੱਲਣਾ।
ਚੱਲ ਸਬਜ਼ੀ ਤੇ ਬਣ ਗਈ ਆ, ਕੰਮ ਨਿਬੜਿਆ।
ਭਾਬੀ।
ਹਾਂਜੀ ਦੱਸੋ।
ਅੱਜ ਪਿੰਡ ਜਾਣ ਦੀ ਤਿਆਰੀ ਆ, ਤਾਂ ਹੀ ਛੇ ਛੇਤੀ ਕੰਮ ਹੋ ਗਿਆ ਵਾ।
ਆਹੋ ਤਾਂ ਅੱਗੇ ਵੀ ਰੋਜ਼ ਮੈਂ ਹੀ ਕਰਨਾ ਹੁੰਦਾ, ਅੱਗੇ ਤੂੰ ਕਰਨੀ ਆ।
ਹਾਂ, ਕਿੱਦਾਂ ਦੇ ਮਿਹਣੇ ਮਾਰਨ ਡੇ, ਅੱਗੇ ਤੇ ਮੰਮੀ ਕਰਦੇ ਸੀ ਕੰਮ, ਜੇ ਮੈਂ ਨਹੀਂ ਕਰਦੀ ਤੇ।
ਮੰਮੀ ਸਾਰਾ ਤਾਂ ਨਹੀਂ ਕਰਦੇ, ਹੋਇਆ ਲਾਗੋ ਸਬਜ਼ੀ ਸੁਬਜ਼ੀ ਕੱਟ ਦਿੱਤੀ, ਹੋਰ ਮੰਮੀ ਨੇ ਕਰਨਾ ਵਾ, ਬਾਕੀ ਸਾਰਾ ਮੈਂ ਹੀ ਕਰਨਾ ਹੁੰਦਾ ਰਸੋਈ ਦਾ।
ਆਹੋ ਹੁਣ ਤੇ ਤੁਸੀਂ ਆਪਣਾ ਹੀ ਨਾਂ ਲੈਣਾ ਵਾ ਕਿ ਮੈਂ ਹੀ ਕਰਦੀ ਸਾਰਾ ਕੰਮ।
ਚਲੋ ਤੂੰ ਕਰਦੀ ਹੋਣੀ ਆ, ਮੈਂ ਵੀ ਨਹੀਂ ਕਰਦੀ, ਮੰਮੀ ਵੀ ਨਹੀਂ ਕਰਦੀ ਹਨਾ।
ਉਦੋਂ ਦੀ ਤੇ ਮੰਮੀ ਚੰਗੀ ਭਲੀ ਆ, ਅੱਜ ਮੰਮੀ ਨੂੰ ਕੀ ਹੋ ਗਿਆ ਵਾ? ਹੁਣ ਘਰ 'ਚ ਗੱਲ ਚੱਲਣ ਦੀ ਹੈ ਨਾ ਸੋਨੇ ਦੀ, ਤਾਂ ਹੀ ਜਾਣਾ ਨਾ ਉੱਥੇ ਲੈਣ।
ਸੰਦੀਪ, ਪਿੰਡ ਮੰਮੀ ਨੀ ਗੇ ਠੀਕ ਹੈਗੀ ਤੇ ਢਿੱਲ ਮੱਠ ਹੋ ਵੀ ਜਾਂਦੀ ਆ, ਇਹ ਨਹੀਂ ਵੀ ਨਹੀਂ ਹੁੰਦੀ ਹੈਗੀ। ਤੇ ਮੈਂ ਪਿੰਡ ਪਤਾ ਲੈਣ ਜਾਣਾ ਮੰਮੀ ਦਾ, ਠੀਕ ਵਾ ਨਾ? ਹਾਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਤੂੰ?
ਆ ਝੂਠ ਜੇ ਨਾ,
ਜੇ ਮੰਮੀ ਏਦਾਂ ਦੀ ਗੱਲ ਕਰਨ ਨਾ ਫਿਰ ਮੈਂ ਮੰਨਾਂ, ਤੂੰ ਕੌਣ ਹੁੰਦੀ ਇੰਨੀ ਗੱਲ ਕਰਨ ਵਾਲੀ?
ਆ ਝੂਠ ਨਾ ਹੋਰ ਕਿਸੇ ਨੂੰ ਬੋਲਿਓ, ਠੀਕ ਆ ਨਾ? ਮੈਨੂੰ ਸਭ ਪਤਾ ਵਾ ਤੁਹਾਡਾ ਕੀ ਕਰਨ ਜਾਣਾ ਤੁਸੀਂ ਉੱਥੇ।
ਕੀ ਪਤਾ ਵਾ ਤੈਨੂੰ? ਤੈਨੂੰ ਤਾਂ ਸਾਰਾ ਕੁਝ ਹੀ ਪਤਾ ਹੁੰਦਾ ਵਾਗੇ, ਤੂੰ ਸਾਧਨ ਹੀ ਜੂ ਆ।
ਤੇ ਪਤਾ ਹੀ ਜੋ ਘਰ 'ਚ ਹੋਣ ਡਿਆ ਪਤਾ ਹੀ ਆ। ਫਿਰ ਸੋਨਾ ਕਿੱਥੇ ਗਿਆ ਜੇ ਘਰ ਨਹੀਂ ਹੈਗਾ ਤੇ?
ਤੈਨੂੰ ਕੀ ਲੱਗੇ ਮੇਰਾ ਸੋਨਾ ਮੈਂ ਭਾਵੇਂ ਰੱਖਾਂ ਭਾਵੇਂ ਢੱਕਾਂ ਭਾਵੇਂ ਜੋ ਮਰਜ਼ੀ ਕਰਾਂ, ਤੈਨੂੰ ਇਹਦੇ ਵਿੱਚ ਕੀ ਆ?
ਤੁਸੀਂ ਕਾਹਦੇ ਹੱਕਦਾਰ ਸੋਨੇ ਦੇ? ਸੋਨਾ ਤੇ ਮੇਰੇ ਘਰਦਿਆਂ ਨੇ ਪਾਇਆ, ਕਿੱਡੀ ਮਹਾਰਾਣੀ ਬਣੀ ਫਿਰਦੀ ਆ, ਸੋਨਾ ਹੀ ਮੇਰਾ ਵਾ। ਤੇਰਾ ਕਿੱਥੋਂ ਆ ਗਿਆ ਸੋਨਾ?
ਸੰਦੀਪ, ਹਲੇ ਬਗਾਨੇ ਘਰ ਜਾਣਾ ਵਾ ਤੂੰ ਤੂੰ ਮੇਰੇ ਨਾਲ ਹੀ ਆ ਕੁਝ ਕਰਨ ਦਈ ਆ, ਅੱਗੇ ਜਾ ਕੇ ਕੀ ਕਰੇਂਗੀ? ਸਾਡੀ ਤੇਰੀਆਂ ਮੇਰੀਆਂ ਚੀਜ਼ਾਂ ਵਾ ਨਾ, ਇਹ ਤੂੰ ਘੱਟ ਹੀ ਫਰਕ ਕਰਿਆ ਕਰ ਇਹਨਾਂ ਵਿੱਚ ਚੰਗਾ। ਇੱਕ ਮੈਨੂੰ ਟੈਨਸ਼ਨ ਉੱਪਰੋਂ ਮੰਮੀ ਦੀ ਆ ਵੀ ਉਹਨਾਂ ਵਿਚਾਰਿਆਂ ਦਾ ਪਤਾ ਨਹੀਂ ਕੀ ਹਾਲ ਹੋਣਾ ਵਾ, ਉੱਤੋਂ ਆ ਕੇ ਤੂੰ ਸਿਰ ਖਾਈ ਜਾਂਦੀ ਆ।
ਉਹ ਮੈਂ ਸਿਰ ਨਹੀਂ ਖਾਣ ਡਈ, ਮੈਂ ਤਾਂ ਸਿਰਫ ਗੱਲ ਹੀ ਕੀਤੀ ਆ। ਨਾਲੇ ਟੈਨਸ਼ਨ ਦੀ ਗੱਲ ਕਰਨ ਡੇ ਆ, ਟੈਨਸ਼ਨ ਤੁਹਾਨੂੰ ਮੰਮੀ ਦੀ ਨਹੀਂ ਹੈਗੀ, ਸੋਨੇ ਦੀ ਟੈਨਸ਼ਨ ਵਾ ਤੁਹਾਨੂੰ।
ਕੀ ਬਾਰ-ਬਾਰ ਇੱਕੋ ਗੱਲ ਕਰੀ ਜਾਂਦੀ ਆ? ਸੋਨਾ ਉੱਥੇ ਆ, ਸੋਨਾ ਉੱਥੇ, ਤੈਨੂੰ ਪਤਾ ਤੂੰ ਫੜਾ ਕੇ ਆਈ ਆ ਸੋਨਾ ਉੱਥੇ? ਭਾਵੇਂ ਉੱਥੇ ਹੋਵੇ ਭਾਵੇਂ ਇੱਥੇ ਹੋਵੇ, ਤੈਨੂੰ ਇਹਦੇ ਵਿੱਚ ਕੀ ਆ? ਆ ਦਖਲਅੰਦਾਜ਼ੀ ਨਾ ਘੱਟ ਹੀ ਕਰਿਆ ਕਰ। ਪਿੰਡ ਚੱਲੀ ਆ ਮੈਂ, ਤੂੰ ਪ੍ਰਧਾਨ ਨਾ ਬਣਿਆ ਕਰ ਗਾੜੀ ਆ ਕੇ।
ਉਹ ਮੇਰੇ ਨਾਲ ਸ਼ਰਤ ਲਾ ਲਓ, ਸੋਨਾ ਉੱਥੋਂ ਹੀ ਨਿਕਲਣਾ ਵਾ।
ਸ਼ਰਤ ਲਾ ਲਓ ਤੇਰੇ ਨਾਲ। ਚੱਲ ਜਾ ਆਪਣਾ ਕੰਮ ਕਰ ਵੇਖ ਕੇ, ਕੋਈ ਕੰਮ ਦੀ ਨਹੀਂ ਕੋਈ ਧੰਦੇ ਦੀ ਨਹੀਂ, ਤੇ ਪਤਾ ਨੀ ਕਿੱਥੋਂ ਛੂਹਾਂ ਲੈਂਦੀ ਰਹਿੰਦੀ ਆ ਕੇ। ਹੱਦ ਹੀ ਹੋਈ ਆ ਕਿਤੇ ਇਹਦੇ ਵਾਲੀ। ਉਦਾਂ ਦੇ ਮੰਮੀ ਆ ਜਿੱਦਾਂ ਦਾ ਤੈਨੂੰ ਗਜਾਈ ਜਾਂਦੇ ਆ, ਕੱਲ ਨੂੰ ਪਤਾ ਲੱਗੂਗਾ ਨਾ ਜਦੋਂ ਸਹੁਰੇ ਜਾਊਗੀ, ਮਗਰ ਤੁਰੇ ਰਿਹਾ ਕਰਨਗੇ ਵਾਵਾ ਕਿ ਅੱਜ ਨੇ ਆਹ ਕਰਤਾ ਤੇ ਨੇ ਆਹ ਕਰਤਾ।
ਰੁਪਿੰਦਰ।
ਆਜੋ ਜੀਆਂ।
ਓਏ ਆ ਪਾਣੀ ਦਈ ਹੈ ਯਾਰ ਘੁੱਟ ਪਾਣੀ ਦਈ।
ਬੜਾ ਟਾਈਮ ਲੱਗ ਗਿਆ ਏ।
ਉਹ ਟਾਈਮ ਕੀ ਲਾਉਣਾ ਸੀ, ਮੁੰਡਾ ਟੱਕਰ ਗਿਆ ਉੱਥੇ ਤੇ ਉਹਦੇ ਲਾਗੇ ਬਹਿ ਗਏ ਘੜੀ।
ਅੱਛਾ। ਆ ਲਓ। ਮੈਂ ਤੇ ਕਦੇ ਦੀ ਡਿੱਕਣ ਦੀ, ਹੁਣ ਵੀ ਆਉਂਦੇ ਆ ਤੇ।
ਪੱਠਿਆਂ ਦਾ ਵੀ ਟਾਈਮ ਹੋ ਗਿਆ, ਪਾਏ ਕਿਸੇ ਨੇ ਕਿ ਨਹੀਂ?
ਪੱਠੇ ਕਿੰਨੇ ਪਾਉਣੇ ਤੁਹਾਨੂੰ ਪਤਾ ਸਹੀ, ਅੱਗੇ ਕੌਣ ਪਾਉਂਦਾ ਹੁੰਦਾ ਵਾ।
ਚੱਲ ਮੈਂ ਵੇਖ ਕੇ ਆਉਣਾ, ਕੀ ਪਤਾ ਡੈਡੀ ਨੇ ਸੁੱਟਤੇ ਹੋਣ, ਤੇ ਤੂੰ ਚਾਹ ਬਣਾ ਘੁੱਟ, ਮੈਂ ਆਣ ਕੇ ਲਾਉਣਾ ਵਾਂ ਕੱਪੜੇ।
ਕੱਪੜੇ ਬਦਲ ਲਓ ਪਹਿਲਾਂ, ਨਵੇਂ ਕੱਪੜੇ ਆ ਫੇਰ ਖਰਾਬ ਹੋ ਜਾਣੇ ਆ।
ਉਹ ਚੱਲ ਜੇ ਨਾ ਪਾਏ ਹੋਣਗੇ ਤੇ ਫਿਰ ਮੈਂ ਲਾ ਕੇ ਤੇ ਫਿਰ ਪਾਉਂਗਾ, ਮੈਂ ਕਰੀ ਵੇਖ ਕੇ ਤੇ ਆਵਾਂ। ਤੂੰ ਕਹਿੰਨੇ ਬੰਨੀ ਵੀ ਉੱਤੇ ਕਿ ਨਹੀਂ?
ਚਲ ਚੇਂਜ ਕਰ ਲਿਓ ਫਿਰ। ਚਾਹ ਮੁੜ ਕੇ ਹੀ ਧਰਦੀ ਆ। ਏਦਾਂ ਕਰਨੀ ਆ, ਪਹਿਲਾਂ ਇਹਨਾਂ ਵੱਲ ਜਾਵਾਂ ਮਗਰ ਤੇ ਇਹਨਾਂ ਨੂੰ ਜਾ ਕੇ ਕਹਿਨੀ ਆ ਕਿ ਮੰਮੀ ਠੀਕ ਨਹੀਂ ਆ ਪਿੰਡ, ਤੇ ਉਹਨਾਂ ਦਾ ਪਤਾ ਲੈਣ ਜਾਣਾ ਪੈਣਾ ਵਾ। ਉਦਾਂ ਇਹਨਾਂ ਨੇ ਜਾਣ ਦਾ ਨਾਂ ਨਹੀਂ ਲੈਣਾ ਹੈਗਾ, ਏਦਾਂ ਹੀ ਖੜਦੀ ਆ, ਜਾਂਦੀ ਆ ਮਗਰੇ ਹੀ।
ਉੱਥੇ ਤੇ ਚੱਲ ਪਾਤੇ ਆ, ਧਾਰ ਕੱਢਣੇ ਆ ਹੁਣ ਸ਼ਾਮਾਂ ਨੂੰ।
ਮੇਰੀ ਗੱਲ ਸੁਣੋ।
ਤੂੰ ਇੱਧਰ ਆ ਗਈ, ਮੈਂ ਤੈਨੂੰ ਚਾਹ ਨੂੰ ਕਹਿ ਕੇ ਆਇਆ ਸੀ।
ਚਾਹ ਤੇ ਮੈਂ ਲੱਗੀ ਸੀ ਧਰਨ।
ਹਾਂ।
ਮੈਨੂੰ ਚੇਤਾ ਆ ਗਿਆ ਆ, ਮੰਮੀ ਦੇ ਹੀ ਫੋਨ ਕਰਨ ਸਵੇਰੇ, ਤੇ ਉਹ ਤੇ ਵਿਚਾਰੇ ਠੀਕ ਨਹੀਂ, ਬੁਖਾਰ ਬਹੁਤ ਜ਼ਿਆਦਾ ਸੀ ਉਹਨਾਂ ਨੂੰ ਸਵੇਰੇ, ਤੇ ਨਾਲੇ ਨਾ ਐਵੇਂ ਫਿਕਰ ਜੀ ਕਰੀ ਜਾਂਦੇ ਸੀ ਵੀ ਤੂੰ ਰੁਪਿੰਦਰ ਆਈ ਨਹੀਂ ਆ, ਆ ਕੇ ਤੇ ਮਿਲ ਜਾ। ਜਿੱਦਾਂ ਐਵੇਂ ਬੰਦੇ ਦਾ ਦਿਲ ਜਿਹਾ ਨਹੀਂ ਨਾ ਲੱਗਦਾ, ਏਦਾਂ ਡੇ ਹੀ ਕਰਨ ਵਿੱਚੇ ਵਿੱਚ। ਤੇ ਮੇਰਾ ਇਰਾਦਾ ਬਣਨ ਦਿਆ ਸੀ ਜਾ ਕੇ ਹੋ ਨਾ ਆਈਏ। ਪਹਿਲਾਂ ਤੁਸੀਂ ਸ਼ਹਿਰ ਨੂੰ ਚਲ ਗਏ ਤਾਂ ਵੀ ਮੈਨੂੰ ਖਿਆਲ ਨਾ ਆਇਆ ਕਹਿਣ ਦਾ।
ਉਹ ਮੇਰੀ ਗੱਲ ਸੁਣ, ਢਿੱਲ ਮੱਠ ਤੇ ਮਾੜੀ ਮੋਟੀ ਹੋ ਹੀ ਜਾਂਦੀ ਆ, ਤੇ ਕੋਈ ਗੱਲ ਨਹੀਂ, ਕਿਸੇ ਦਿਨ ਜਾ ਕੇ ਹੋਵਾਂਗੇ। ਮਾਤਾ ਨੂੰ ਕਹਿ ਦੇ ਹਾਂ ਵੀ ਕੰਮਾਂ ਦੇ ਦਿਨ ਵਾ ਤੇ ਬਾਅਦ ਚੋਂ ਆ ਜਾਂਗੇ। ਤੂੰ ਵੀ ਉਹਨੂੰ ਕਹਿ ਤਾ ਹੋਣਾ ਵੀ ਕੋਈ ਗੱਲ ਨਹੀਂ, ਆਉਂਦੇ ਆ ਤੇ ਅਸੀਂ ਆ ਜਾਂਦੇ ਆ।
ਠੀਕ ਆ, ਤੇ ਜੇ ਬਹੁਤੀ ਗੱਲ ਆ ਤੇ ਮੰਮੀ ਨੂੰ ਪੁੱਛ ਲੈਨੇ ਆ ਤੇ ਫਿਰ ਰਾਤ ਤੇ ਚੱਲ ਜਾਂਦੇ ਆ। ਜੇ ਇਹਦੇ ਮਗਰੋਂ ਪੱਠੇ ਪੁੱਠੇ ਪਾ ਲੈਣਗੇ ਤੇ ਠੀਕ ਆ, ਤੇ ਜੇ ਉਹਨਾਂ ਜਵਾਬ ਦੇਤਾ ਫਿਰ ਸਵੇਰੇ ਸਵਖਤੇ ਚੱਲ ਜਾਂਗੇ। ਤੇ ਬਾਕੀ ਕੋਈ ਗੱਲ ਨਹੀਂ, ਦੁੱਖ ਸੁੱਖ ਸਰੀਰ ਦੇ ਨਾਲ ਹੀ ਆ।
ਵੇਖ ਲਓ ਤੁਸੀਂ ਵੇਖ ਏਦਾਂ ਕਰ ਦਿੰਦੇ ਆ ਨਾ, ਮੈਂ ਜਦੋਂ ਪਿੰਡ ਜਾਣ ਦਾ ਨਾਂ ਲੈਣਾ ਨਾ ਉਦੋਂ ਤੁਹਾਡੇ ਮੂੰਹ ਤੇ ਨਾ ਹੀ ਹੁੰਦੀ ਆ। ਜੇ ਮੈਂ ਪਹਿਲਾਂ ਤੁਹਾਨੂੰ ਕਹਿੰਦੀ ਸੀ ਉਦੋਂ ਤੁਸੀਂ ਕਹਿੰਦੇ ਨਹੀਂ ਝੋਨੇ ਲੱਗਣ ਵਾਲੇ ਆ, ਫਿਰ ਖਾਦਾਂ ਪੈਣ ਵਾਲੀਆਂ ਹੋ ਗਈਆਂ, ਹੁਣ ਤੁਸੀਂ ਕਹਿੰਦੇ ਆ ਡੰਗਰਾਂ ਨੂੰ ਕਿੰਨੇ ਸਾਂਭਣਾ ਵਾ, ਤੇ ਮੈਂ ਦੱਸੋ ਵੀ ਜਾਵਾਂ ਕਿਹੜੇ ਵੇਲੇ, ਕਦੋਂ ਜਾਵਾਂ ਮੈਂ?
ਉਹ ਮੈਂ ਤੈਨੂੰ ਨਾ ਕਦੋਂ ਕੀਤੀ ਆ? ਮੈਂ ਤੇ ਤੈਨੂੰ ਕਹਿਣ ਡਿਆ ਵੀ ਚੱਲ ਜਾਂਦੇ ਆ। ਹੁਣ ਜੇ ਬੁਖਾਰ ਚੜ ਗਿਆ ਤੇ ਉਸੇ ਵੇਲੇ ਚੱਲ ਜਾਈਦਾ ਵਾ ਪਿੰਡ।
ਗੱਲ ਚੱਲ ਜਾਂਦੀ ਉਸੇ ਵੇਲੇ ਨਹੀਂ ਹੈਗੀ, ਅਗਲੇ ਬੰਦੇ ਦੇ ਮਨ 'ਚ ਕੀ ਪਤਾ ਕੀ ਆਉਣ ਡਿਆ ਵਾ।
ਹੂੰ।
ਮੈਂ ਤੁਹਾਨੂੰ ਕਹਿਣੀ ਆ ਵੀ ਗਿਆ ਨੂੰ ਬੜਾ ਚਿਰ ਹੋ ਗਿਆ ਵਾ, ਉਹਦਾ ਕਰਕੇ ਉਹ ਵਿਚਾਰਿਆਂ ਦਾ ਕੀ ਪਤਾ ਦਿਲ ਨਹੀਂ ਲੱਗਣ ਡਿਆ ਚਾਹੇ ਕੀ ਗੱਲ ਵਾ। ਤੇ ਜੇ ਨਹੀਂ ਨਾ ਜਾਣਾ ਤਾਂ ਕੋਈ ਨਹੀਂ ਆ, ਤੁਹਾਡੇ ਤੇ ਇਹੋ ਕੰਮ ਰਹਿਣਾ ਵਾ ਫਿਰ ਜਦੋਂ ਆਖੀ।
ਉਹ ਕੋਈ ਗੱਲ ਨਹੀਂ, ਚੱਲ ਜਾਂਗੇ, ਮੰਮੀ ਨੇ ਪੁੱਛ ਲੈਂਦੇ ਮੈਨੂੰ। ਐਵੇਂ ਮਾੜੀ ਜਿਹੀ ਗੱਲ ਹੋਣੀ ਆ ਤੇ।
ਵੇਖ ਲਓ ਮੰਮੀ ਨੇ ਵੀ ਕਿਹੜੀ ਹਾਂ ਕਰਨੀ, ਮੰਮੀ ਨੇ ਵੀ ਕਹਿਣਾ ਵਾ ਵੀ ਨਾ ਕੀ ਕਰਨਾ ਵਾ ਉੱਥੇ ਜਾ ਕੇ।
ਉਹ ਚੱਲ ਪੁੱਛਣਾ ਤਾਂ ਫਰਜ਼ ਹੈਗਾ ਕਿ ਨਹੀਂ ਸਾਡਾ ਉਹਨੂੰ, ਕਿ ਏਦਾਂ ਚੱਲ ਜਾਈਏ ਹੁਣ? ਫੇਰ ਕਹਿਣਾ ਘਰ 'ਚ ਲੜਾਈ ਪੈਂਦੀ ਆ। ਹੁਣ ਜੇ ਏਦਾਂ ਚੱਲ ਗਏ ਤੇ ਉਹਨਾਂ ਦੋਵਾਂ ਨੇ ਭੁੜਕਣੋਂ ਨਹੀਂ ਹਟਣਾ। ਧੀ ਨੇ ਉਹ ਤੋਂ ਵੱਧ ਬੋਲਣਾ ਵਾ ਤੇ ਮਾਂ ਨੇ ਉਹ ਤੋਂ ਵੱਧ ਬੋਲਣਾ ਵੀ ਮੰਮੀ ਤੁਹਾਨੂੰ ਪੁੱਛ ਕੇ ਨਹੀਂ ਗਏ। ਪੁੱਛ ਹੀ ਲੈਣਾ ਪਹਿਲਾਂ ਮੰਮੀ ਨੂੰ ਜਾ ਕੇ।
ਏਦਾਂ ਕਰਦੀ ਆ, ਮੰਮੀ ਨੂੰ ਫੋਨ ਲਾਉਂਦੀ ਆ, ਉਹਨਾਂ ਨੂੰ ਪੁੱਛਾਂ ਤਾਂ ਸਹੀ ਵੀ ਆਪਾਂ ਆਉਣਾ ਵਾ, ਸਮਾਨ ਲੱਭਾ ਵੀ ਆ ਕਿ ਨਹੀਂ ਲੱਭਾ ਹੈਗਾ। ਇੱਕ ਦਿਨ ਇਹਨਾਂ ਨੇ ਵੱਖੀਓ ਟੈਨਸ਼ਨ ਪਾ ਦਿੱਤੀ ਆ। ਹੁਣ ਮੈਂ ਸੋਚਿਆ ਸੀ ਵੀ ਉੱਥੇ ਹੀ ਹੋਣਾ ਵਾ। ਫੋਨ ਲਾ ਕੇ ਵੇਖਨੀ ਭਲਾ ਹੁਣ ਕੀ ਕਹਿੰਦੇ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਮੰਮੀ। ਵਧੀਆ ਵਧੀਆ, ਤੁਸੀਂ ਦੱਸੋ? ਆਪਣਾ ਵੀ ਠੀਕ ਆ। ਤੇ ਮੈਂ ਤੁਹਾਨੂੰ ਜਿਹੜਾ ਕੰਮ ਕਿਹਾ ਸੀ ਉਹ ਕਿੱਦਾਂ ਵਾ? ਹਾਂ ਦੱਸ ਮੰਮੀ, ਤੁਸੀਂ ਏਦਾਂ ਕਰੀ ਜਾਂਦੇ ਆ ਵੀ ਹਾਲੇ ਵੇਖਣ ਦੀ ਆ ਵੇਖਣ ਦੀ ਆ, ਤੇ ਵੇਖਣਾ ਕਦੋਂ ਆ? ਉਹ ਇੱਧਰ ਸਾਰਿਆਂ ਨੇ ਦਿਮਾਗ ਖਰਾਬ ਕੀਤਾ ਆ, ਕਦੀ ਮੰਮੀ ਦੁਆਲੇ ਹੋ ਜਾਂਦੀ ਆ, ਕਦੀ ਉਹ ਕੁੜੀ ਨੀ ਮਾਣ ਹੈਗੀ ਉਹ ਡੈ ਪੈਂਦੀ ਆ ਗੱਲਾਂ ਕਰਨ, ਤੇ ਮੈਂ ਦੱਸੋ ਕੀ ਕਰਾਂ? ਤੁਹਾਨੂੰ ਮੈਂ ਕਿਹਾ ਤਾਂ ਹੈਗਾ ਸੀ ਵੀ ਲੱਭ ਛੱਡਿਓ ਗਾਂਹ ਤੇ ਫਿਰ ਆਪਾਂ ਆਵਾਂਗੇ। ਉਹ ਮੰਮੀ ਇੱਥੇ ਹੀ ਪਿਆ ਵਾ, ਮੈਂ ਤੁਹਾਨੂੰ ਕਹਿਣ ਤਾਂ ਦਈ ਆ ਵੀ ਉਦੋਂ ਇੱਥੇ ਹੀ ਛੱਡ ਕੇ ਗਈ ਸੀ, ਮੈਂ ਤਾਂ ਲਿਆਂਦਾ ਹੀ ਨਹੀਂ ਸੀ ਨਾਲ। ਆਹੋ ਪਤਾ ਨਹੀਂ ਹੁਣ ਐਵੇਂ ਨਾ ਢਿੱਲੇ ਜਿਹੇ ਨਾ ਹੋ ਕੇ ਬੈਠੇ ਰਹੋ ਤੇ ਵੇਖੋ ਉਹਨੂੰ ਤਾਂ ਲੱਭੋ ਹੈਗਾ ਵੀ ਆ ਕਿ ਨਹੀਂ ਹੈਗਾ, ਮੈਨੂੰ ਸੱਚ ਦੱਸੋਗਾ, ਮੇਰੀ ਵੀ ਟੈਨਸ਼ਨ ਮੁੱਕੇ। ਆਉਣ ਨੂੰ ਵੈਸੇ ਤੇ ਮੈਂ ਅੱਜ ਹੀ ਤਿਆਰ ਹੋਈ ਸੀ ਵੀ ਚੱਲ ਅੱਜ ਆਵਾਂਗੇ, ਤੇ ਹੁਣ ਅੱਜ ਕਿੱਥੇ ਆਇਆ ਜਾਣਾ ਆ। ਨਹੀਂ ਨਹੀਂ ਹੁਣ ਨੀ ਗਾ ਆਇਆ ਜਾਣਾ ਹੈਗਾ, ਹੁਣ ਵੇਖਾਂਗੇ ਕੱਲ ਨੂੰ ਚਾਹੇ ਪਰਸੋਂ ਨੂੰ। ਤੁਸੀਂ ਮੈਨੂੰ ਦੱਸੋਗੇ ਕੁਛ ਤੇ ਮੈਂ ਲੈਣ ਆਊਂਗੀ, ਏਦਾਂ ਮੈਂ ਆਵਾਂਗੀ ਲੈਣ।
ਆਹੋ, ਹੁਣ ਭਾਬੀ ਦਾ ਕੀ ਪਤਾ, ਭਾਬੀ ਨੇ ਨੀ ਕਿਤੇ ਤਾਂ ਠਾਂ ਕਰ ਲਿਆ, ਕੀ ਹਿਸਾਬ ਆ ਹੁਣ। ਚੱਲ ਵੇਖਿਓ ਫਿਰ, ਵੇਖ ਕੇ ਤੇ ਦੱਸੋ ਗਾਂਹ ਕੀ ਆ। ਤੇ ਮੈਂ ਇਹ ਵੀ ਠੀਕ ਠਾਕ, ਸਾਰੇ ਵਧੀਆ ਆ। ਉਹ ਮੰਮੀ ਇਹ ਨੀ ਗੀਆਂ ਜਾਨ ਛੱਡਣ ਦੀਆਂ, ਓਦਾਂ ਤੇ ਚੱਲ ਕੋਈ ਗੱਲ ਨਹੀਂ ਸੀ, ਕੋਈ ਏਡੀ ਫਿਕਰ ਵਾਲੀ ਗੱਲ ਹੈ ਹੀ ਨਹੀਂ ਵੀ ਚੱਲ ਇੱਥੇ ਹੀ ਹੋਣਾ ਆ। ਇਹ ਕਹਿੰਦੀਆਂ ਵੀ ਸਾਨੂੰ ਸੈੱਟ ਹੀ ਉਹੀ ਚਾਹੀਦਾ ਆ, ਉਹਦੇ ਨਾਲ ਦਾ ਹੀ ਡਿਜ਼ਾਈਨ ਬਣਾਉਣਾ ਆਪਾਂ। ਅੱਛਾ, ਚੱਲ ਕੋਈ ਨੀ, ਵੇਖ ਲਓ ਤੁਸੀਂ ਫਿਰ ਤੇ ਫਿਰ ਦੱਸਿਓ ਮੈਨੂੰ ਹੈਂ। ਹਾਂਜੀ, ਕੋਈ ਨੀ, ਵੇਖਦੇ ਆ ਕੱਲ ਨੂੰ ਚਾਹੇ ਪਰਸੋਂ ਨੂੰ ਫਿਰ ਵੇਖਾਂਗੇ, ਨਾ ਹੋਊ ਤੇ ਫਿਰ ਆਵਾਂਗੇ, ਹੁਣ ਅੱਜ ਨਹੀਂ ਆਇਆ ਜਾਣਾ। ਚਲੋ ਠੀਕ ਆ ਫਿਰ, ਚੰਗਾ। ਕੀ ਕਰਾਂ ਦਾ ਸਮਝ ਨਹੀਂ ਲੱਗਣ ਡਈ ਕੁਝ ਵੀ। ਅਸੀਂ ਹਲੇ ਵੇਖਣ ਦੇ ਆ ਵੇਖਣ ਦੇ, ਮੰਮੀ ਦਾ ਵੀ ਕੋਈ ਹਾਲ ਨਹੀਂ ਆ ਕਿਤੇ। ਪਹਿਲਾਂ ਭਾਬੀ ਨੂੰ ਚੀਜ਼ ਫੜਾ ਦਿੰਦੇ ਆ, ਹੁਣ ਕੀ ਪਤਾ ਵਾ ਉਹਨੇ ਨੀ ਕਿਤੇ ਵੱਟ ਘੁੱਟ ਲਿਆ, ਉਹ ਵੀ ਉਹੋ ਜਿਹੀ ਆ ਅੱਗੇ। ਨਾ ਉਹਨੇ ਦੱਸਣਾ ਹੀ ਆ ਵੀ ਮੇਰੇ ਕੋਲ ਹੈਗਾ ਵਾ ਕਿ ਨਹੀਂ ਹੈਗਾ ਵੀ। ਕੋਈ ਹਾਲ ਨਹੀਂ ਆ।